ਹਰਿਆਣਾ ਦੇ ਇੱਕ IPS ਜਿਹੜਾ ਅਧਿਕਾਰੀ ਹੈ, ਉਹਨੇ 2 ਦਿਨ ਪਹਿਲਾਂ ਆਪਣੇ ਆਪ ਨੂੰ ਗੋਲੀ ਮਾਰ ਲਈ, ਸੁਸਾਈਡ ਕਰ ਲਿਆ। ਉਹਨਾਂ ਦੀ ਜਿਹੜੀ ਪਤਨੀ ਨੇ, ਉਹ IAS ਨੇ ਸਰਕਾਰ ਦੇ ਵਿੱਚ। ਪਰ ਜਦੋਂ ਸੁਸਾਈਡ ਦੇ ਨੋਟ ਦੇ ਵਿੱਚ ਵੱਡੇ ਵੱਡੇ ਅਫਸਰਾਂ ਦੇ ਨਾਂ ਲਿਖ ਗਏ, ਇਹ ਬੜੀ ਹੈਰਾਨੀਜਨਕ, ਚਿੰਤਾਜਨਕ ਗੱਲ ਸੀ ਕਿ ਉਹ ਕਹਿੰਦੇ ਜੀ ਇਹ ਵੱਡੇ ਅਫਸਰਾਂ ਕਰਕੇ ਮੈਂ ਖੁਦਕੁਸ਼ੀ ਕਰ ਰਿਹਾ ਹੈਗਾ। ਪਰ ਐਡੇ ਵੱਡੇ ਅਫਸਰ ਹੋਣ, ਐਡੇ ਵੱਡੇ ਰੈਂਕ ਤੇ ਹੋਣ, ਇਹ ਅਜੇ ਵੀ ਜਾਤ ਪਾਤ ਦੀਆਂ ਗੱਲਾਂ ਕਰਦੇ ਹੈਗੇ ਨੇ। ਇਹਨਾਂ ਦਾ ਟ੍ਰੇਨਿੰਗ ਦਾ ਪਾਰਟ ਰਿਹਾ ਹੈ। ਅਸੀਂ ਇਹ ਚੀਜ਼ਾਂ ਤੋਂ ਉੱਠ ਕੇ ਲੋਕਾਂ ਨੂੰ ਇਨਸਾਫ ਕਿਵੇਂ ਦੇਣਾ ਹੈਗਾ? ਤੇ ਕਿਹਾ ਜਾ ਰਿਹਾ ਹੈ ਵੀ ਹਰਿਆਣਾ ਸਰਕਾਰ ਨੂੰ ਇਸ ਗੱਲ ਤੇ ਇੰਨੀ ਜ਼ਿਆਦਾ ਨਾਰਾਜ਼ਗੀ ਆਈ, ਉਹ ਜਿਹੜਾ ਹਰਿਆਣਾ ਦੇ DGP ਨੂੰ ਬਦਲਣ ਦੀ ਗੱਲਾਂ ਹੋ ਰਹੀਆਂ ਨੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ IG ਤੇ ਬਹੁਤ ਛੋਟਾ, ਜਦ ਦੇਸ਼ ਦੇ CJI ਦੇ ਨਾਲ ਇਹ ਹੋ ਸਕਦਾ ਹੈਗਾ ਵੀ ਉਹਨੂੰ ਜੁੱਤੀ ਸੁੱਟੀ ਜਾ ਸਕਦੀ ਹੈ, ਫਿਰ ਦੇਸ਼ ਭਰ ਦੇ ਵਿੱਚ ਉਹਨਾਂ ਦੇ ਖਿਲਾਫ ਮਾੜਾ ਚੰਗੇ ਸ਼ਬਦ ਬੋਲੇ ਗਏ ਨੇ। IG ਤੇ ਇੱਕ ਉਹਨਾਂ ਦੇ ਮੁਕਾਬਲੇ ਕੁਝ ਵੀ ਨਹੀਂ ਹੈਗਾ। ਇਹ ਤਾਂ ਉਹ ਹਿਸਾਬ ਹੋ ਗਿਆ ਕਿ ਇੱਕ DGP ਦਾ ਤੇ ਇੱਕ ਸਿਪਾਹੀ ਦਾ ਹਨਾ। CJI ਤੇ ਸਾਡੇ ਯਾਰ ਦੇਸ਼ ਦੀ ਮੁੱਖ ਜੱਜ ਨੇ, ਸਾਡੀ ਮੁੱਖ ਅਦਾਲਤ ਦੇ ਮੁੱਖ ਜੱਜ ਨੇ। ਹੁਣ ਜਿਹੜੇ ਹਰਿਆਣੇ ਦੇ ਵਿੱਚ IPS officer ਆ, 2001 ਬੈਚ ਦੇ ਤੇ IG rank ਆ, ਉਹਨਾਂ ਦੀ ਪਤਨੀ ਅਮਨੀਤ ਕੌਰ ਹੋਣੀ, ਉਹ ਬਠਿੰਡੇ ਦੇ ਰਹਿਣ ਵਾਲੇ ਹੈਗੇ ਨੇ, ਪੰਜਾਬਣ ਨੇ, ਠੀਕ ਹੈ। ਦੋਨਾਂ ਨੂੰ ਸੇਮ ਬੈਚ ਮਿਲ ਗਿਆ, ਵਿਆਹ ਕਰਵਾ ਲਿਆ ਹੈਗਾ ਤੇ ਉਹ IAS officer ਨੇ, ਸੀਨੀਅਰ IAS officer ਨੇ। ਹੁਣ ਉਹ ਵਾਈ ਪੂਰਨ ਕੁਮਾਰ IG rank ਦੇ ਕਿ ਕਿੰਨਾ ਕੁਛ ਉਹਨੂੰ ਸਹਿਣਾ ਪਿਆ ਹੋਊਗਾ। ਬੰਦਾ ਜਦੋਂ ਤੁਹਾਨੂੰ ਕੋਈ ਜਲੀਲ ਕਰਦਾ ਤੇ ਉਹ ਹੱਦ ਹੁੰਦੀ ਆ। ਉਹ ਜੋ ਕਹਿੰਦੇ ਪਾਣੀ ਜਦੋਂ ਸਿਰ ਤੇ ਤੋਂ ਲੰਘ ਜੇ ਤੇ ਫਿਰ ਕੁਝ ਨਾ ਕੁਝ ਹੋਊਗਾ। ਉਹਨਾਂ ਨੂੰ ਆਪਣੀ ਜੀਵਨ ਲੀਲਾ ਖਤਮ ਕਰਨੀ ਪਈ। 8 ਪੇਜ ਦਾ ਨੋਟ ਜਿਹੜਾ ਲਿਖਿਆ ਗਿਆ, 8 ਪੇਜ ਦਾ ਜਿਹੜਾ ਉਹਨਾਂ ਨੋਟ ਲਿਖਿਆ ਕਿ ਮੈਨੂੰ ਕਿਉਂ ਜੀਵਨ ਲੀਲਾ ਖਤਮ ਕਰਨੀ ਪਈ ਹੈਗੀ ਆ, ਉਹ ਫਾਈਨਲ ਨੋਟ ਦੇ ਆਧਾਰ ਤੇ ਹੀ ਹੁਣ ਜਿਹੜੀ ਉਹਨਾਂ ਦੇ ਧਰਮ ਪਤਨੀ ਨੇ ਅਮਨੀਤ ਹੋਣੀ, ਉਹ ਚਾਹੁੰਦੇ ਕਿ ਉਸ ਫਾਈਨਲ ਨੋਟ ਤੇ FIR ਦਰਜ ਹੋਵੇ ਕਿ ਜਿਹੜੇ ਮੁੱਖ ਦੋਸ਼ੀ ਨੇ। ਹਾਲਾਂਕਿ FIR ਉਹਨਾਂ ਦੀ SSP ਜਾਂ ਚੰਡੀਗੜ੍ਹ ਪੁਲਿਸ ਦੇ ਨਾਲ ਅਮਨੀਤ ਕੌਰ ਹੋਣਾਂ ਦੀ ਬੜੀ ਤੂੰ ਤੂੰ ਮੈਂ ਮੈਂ ਹੋਈ ਆ, ਆਪਸ ਵਿੱਚ ਬੜੀ ਬਹਿਸ ਹੋਈ ਆ ਚੰਡੀਗੜ੍ਹ ਪੁਲਿਸ ਦੇ ਨਾਲ ਕਿ ਤੁਸੀਂ ਉਸ ਹਿਸਾਬ ਦੇ ਨਾਲ ਕਿਉਂ ਨਹੀਂ ਮੁਕੱਦਮਾ ਦਰਜ ਕਰ ਰਹੇ ਹੈਗੇ ਜਿਸ ਹਿਸਾਬ ਦੇ ਨਾਲ ਉਹ ਲਿਖਿਆ ਗਿਆ 8 ਪੰਨਿਆਂ ਦਾ ਜੀਵਨ ਲੀਲਾ ਖਤਮ ਕਰਨ ਵਾਸਤੇ ਜੋ ਨੋਟ ਲਿਖਿਆ ਹੈਗਾ। ਉਹ ਕਾਫੀ ਹੀਟ ਟਾਕ ਹੋਈ ਉਹਨਾਂ ਦੇ ਆਪਸ ਦੇ ਵਿੱਚ ਨਾ। ਹੁਣ 15 IPS officer ਨੇ, IAS officer, ਜਿਹਦੇ 'ਚ ਪਹਿਲੀ ਦਫਾ ਹੋਊਗਾ ਕਿ ਇੱਕ DGP ਦੇ ਖਿਲਾਫ ਵੀ ਉਹਨੂੰ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਹੈਗਾ। ਹੁਣ ਸਵਾਲ ਹੈ ਕਿ ਉਹਨਾਂ ਨੇ ਹਜੇ ਪੋਸਟਮਾਰਟਮ ਨਹੀਂ ਕਰਵਾਇਆ। ਉਹ ਕਹਿੰਦੇ ਕਿ ਫਾਈਨਲ ਨੋਟ ਦੇ ਆਧਾਰ ਤੇ ਹੀ FIR ਦਰਜ ਕਰੋ। ਹਾਲਾਂਕਿ ਨਾਇਬ ਸਿੰਘ ਸੈਣੀ ਸਾਹਿਬ ਆਏ ਨੇ, ਅਮਨੀਤ ਜਿਹੜੇ IG ਸਾਹਿਬ ਦੇ ਵਾਈਫ ਨੇ ਨਾ ਹੱਥ ਜੋੜ ਕੇ ਇੱਕ ਮੰਗ ਪੱਤਰ ਵੀ ਦਿੱਤਾ ਹੈਗਾ ਕਿ ਮੈਨੂੰ ਇਨਸਾਫ ਚਾਹੀਦਾ ਹੈਗਾ, ਜਿਹੜੇ ਵੀ ਕਸੂਰਵਾਰ ਹੈ ਤੁਸੀਂ DGP ਨੂੰ ਅਰੈਸਟ ਕਰੋ, ਤੁਸੀਂ ਜਿਹੜਾ SP ਜਿਹੜਾ ਕੋਈ ਉਹਨੂੰ ਅਰੈਸਟ ਕਰੋ।
ਹੁਣ ਸਰਕਾਰ ਕਿਉਂਕਿ ਲੌਬੀ ਵੰਡੀ ਗਈ ਆ, ਇੱਕ ਪਾਸੇ ਐਸਸੀ ਭਾਈਚਾਰੇ ਦੇ ਅਫਸਰ ਇਕੱਠੇ ਹੋ ਗਏ ਨੇ, ਦੂਜੇ ਪਾਸੇ ਜਨਰਲ ਭਾਈਚਾਰੇ ਦੇ ਇਕੱਠੇ ਹੋ ਗਏ ਨੇ, ਤੀਜੀ ਬੀਜੇਪੀ ਦੀ ਸਰਕਾਰ ਆ। ਤੇ ਬੀਜੇਪੀ ਦੇ ਕੀ ਨੇ ਪੋਲੀਟੀਕਲ ਜਿਹੜੇ ਮਸਲੇ ਨੇ, ਉਹ ਮਿਨੋਰਟੀ ਨੂੰ ਤੇ ਐਸਸੀ ਭਾਈਚਾਰੇ ਨੂੰ ਕਿਵੇਂ ਦੇਖਦੀ ਆ, ਉਹ ਸਾਰੇ ਜੱਗ ਜਾਣਦਾ ਹੈਗਾ। ਹੁਣ ਸਭ ਤੋਂ ਵੱਡਾ ਸਵਾਲ ਆ ਕਿ ਉਹ ਚਾਹੁੰਦੇ ਇਨਸਾਫ, ਵੀ ਇੱਕ IG rank ਦੇ ਅਧਿਕਾਰੀ, IPS ਹੋਵੇ ਆਫੀਸਰ, ਉਹਨੂੰ ਇਹ ਆਪਣੀ ਜੀਵਨ ਲੀਲਾ ਖਤਮ ਕਰਨੀ। ਤੁਸੀਂ ਦੇਖੋ ਕਿ ਉਹਨਾਂ ਨੇ ਆਪਣੇ ਘਰ ਜਿਹੜੇ ਦੇਹ ਰੱਖੀ ਫੋਨ, ਉਹਦੇ ਤੇ ਫੋਟੋ ਵਾਈ ਪੂਰਨ ਕੁਮਾਰ ਉਹਨਾਂ ਦੀ ਵੀ ਆ, ਬਾਬਾ ਸਾਹਿਬ ਦੀ ਵੀ ਫੋਟੋ ਲੱਗੀ ਹੈਗੀ ਨਾ। ਔਰ ਉਹ ਪਰਿਵਾਰ ਬਹੁਤ ਪੜ੍ਹਿਆ ਲਿਖਿਆ ਵਾ, ਜਿਨ੍ਹਾਂ ਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ, ਜਾਂ ਉਹਨਾਂ ਦੇ ਸਹੁਰਾ ਸਾਹਿਬ ਉਹ ਵੀ IAS officer ਸਨ ਪੰਜਾਬ 'ਚ, ਉਹ ਸਾਰਾ ਟੱਬਰ IAS, IPS, IRS officer ਨੇ। ਔਰ ਜਿਹੜੇ ਬਠਿੰਡਾ ਦਿਹਾਤੀ ਤੋਂ MLA ਨੇ ਅਮਿਤ ਰਤਨ ਕੋਟ ਫੱਤਾ, ਉਹਨਾਂ ਦੇ ਵਾਈਫ ਵੀ IPS officer ਸ਼ਾਇਦ ਇਸ ਟਾਈਮ ਉਹ ਵੀ IG rank ਦੇ ਪਤਾ ਨਹੀਂ ਕਿਹੜੇ ਸਟੇਟ ਦੇ ਵਿੱਚ ਨੇ। ਮਤਲਬ ਬੜਾ ਪੜ੍ਹਿਆ ਲਿਖਿਆ ਪਰਿਵਾਰ ਆ, ਤੇ ਉਸ ਪਰਿਵਾਰ ਦੇ ਜਵਾਈ ਨੂੰ ਇਹ ਕਦਮ ਚੁੱਕਣਾ ਪੈ ਰਿਹਾ ਹੋਵੇ। ਹੁਣ ਸੁਣਿਆ ਕਿ ਇੱਕ SIT ਬਣਾ ਰਹੀ ਹਰਿਆਣਾ ਸਰਕਾਰ, DGP ਨੂੰ ਹਟਾ ਰਹੇ ਨੇ ਤੇ SP ਨੂੰ ਸ਼ਾਇਦ ਸਸਪੈਂਡ ਕਰ ਦੇਣਾ। ਹੁਣ ਜੇ DGP ਹਟਾਉਣ ਦੇ ਵਿੱਚ ਉਹਦੇ 'ਚ ਇਹ ਹੈ ਕਿ ਉਹਨਾਂ ਨੂੰ ਲੱਗੂਗਾ ਕਿ ਇਨਸਾਫ ਮਿਲ ਸਕਦਾ, ਕਿਉਂਕਿ 15 ਪੁਲਿਸ ਅਫਸਰਾਂ ਤੇ IAS ਅਫਸਰਾਂ ਦੇ ਨਾਮ, ਜਿਹਦੇ 'ਚ ਇੱਕ ਸਿਟਿੰਗ DGP, ਦੋ ਐਕਸ DGP, ਦੋ ਐਕਸ ਚੀਫ ਸੈਕਟਰੀ, ਉਹਨਾਂ ਦੇ ਨਾਮ ਆ। ਔਰ ਪਰਿਵਾਰ ਦੀ ਹੁਣ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ। DGP ਜਿਹੜਾ ਇਸ ਟਾਈਮ ਸ਼ਤਰੂਜੀਤ ਕਪੂਰ ਆ, ਉਹਨਾਂ ਦੀ ਛੁੱਟੀ ਤੈਅ ਮੰਨੀ ਜਾ ਰਹੀ ਹੈ। ਤਿੰਨ IPS ਅਫਸਰ ਜਿਹੜੇ ਨੇ ਉਹ ਦੌੜ ਦੇ ਵਿੱਚ ਕਿ ਸਰਕਾਰ ਉਹਨਾਂ ਚੋਂ ਕਿਸੇ ਨੂੰ ਇੱਕ ਨੂੰ DGP ਜਿਹੜੀ ਆ ਉਹ ਬਣਾ ਸਕਦੀ ਆ। ਹੁਣ DGP Shatrujit Kapoor ਤੇ ਰੋਹਤਕ ਦੇ SP ਨੇ ਨਰਿੰਦਰ ਬਿਜਰਾਨੀਆ, ਇਹਨਾਂ ਸਮੇਤ 15 ਜਾਣਿਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਵੱਖ-ਵੱਖ ਧਾਰਾਵਾਂ ਦੇ ਤਹਿਤ। ਔਰ ਇਹਦੇ 'ਚ ਪਹਿਲੀ ਵਾਰ ਹੈ ਕਿ ਇਸ ਮਾਮਲੇ ਦੇ ਚੀਫ ਸੈਕਟਰੀ, DGP ਅਤੇ ਹੋਰ ਜਿਹੜੇ ਅਫਸਰਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਚੰਡੀਗੜ੍ਹ ਪੁਲਿਸ ਨੇ ਜਾਂਚ ਦੇ ਵਾਸਤੇ IG Pushpinder Kumar ਦੀ ਪ੍ਰਧਾਨਗੀ ਹੇਠ ਇੱਕ 6 ਮੈਂਬਰੀ ਕਮੇਟੀ ਬਣਾ ਦਿੱਤੀ ਹੈ, ਕਿਉਂਕਿ ਮੁਕੱਦਮਾ ਚੰਡੀਗੜ੍ਹ ਪੁਲਿਸ ਦੇ ਵਿੱਚ ਹੈ। ਹਾਲਾਂਕਿ IPS ਅਫਸਰ ਜਿਹੜੇ ਵਾਈ ਪੂਰਨ ਕੁਮਾਰ ਦੀ ਪਤਨੀ ਅਮਰੀਤ ਕੌਰ ਹੋਣਾਂ ਨੇ, ਉਹਨਾਂ ਨੇ ਜਿਹੜੀ ਦਰਜ ਕੀਤੀ ਗਈ FIR ਤੇ ਵਿਰੋਧ ਜਤਾਇਆ, ਇਤਰਾਜ਼। ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਪੁਲਿਸ ਨੂੰ ਐਪਲੀਕੇਸ਼ਨ ਦੇ ਕੇ ਕਿ FIR ਵਿੱਚ ਦੋਸ਼ੀ ਅਫਸਰਾਂ ਦੇ ਨਾਮ ਅਲੱਗ ਤੋਂ ਜਿਹੜੇ ਕਾਲਮ ਲਿਖੇ ਹੁੰਦੇ ਉਹਨਾਂ ਵਿੱਚ ਲਿਖੇ ਜਾਣ, ਠੀਕ ਹੈ, ਉਹ ਨਹੀਂ ਲਿਖੇ ਗਏ। ਤੇ ਫਿਰ ਉਹਨਾਂ ਨੇ ਚੰਡੀਗੜ੍ਹ ਦੇ ਪੁਲਿਸ ਦੇ ਨਾਲ ਉਹਨਾਂ ਦੀ ਬੜੀ ਬਹਿਸ ਹੋਈ ਆ, ਤੂੰ ਤੂੰ ਮੈਂ ਮੈਂ ਹੋਈ ਆ, ਕਿਉਂਕਿ ਇੱਕ IPS officer ਦਾ ਮਾਮਲਾ ਹੋਇਆ ਵਾ। ਹੁਣ ਸਭ ਤੋਂ ਵੱਡੀ ਗੱਲ ਕਿ ਉਹਦੇ ਤੋਂ ਕਿਉਂਕਿ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਜਿਹੜੇ ਰਾਸ਼ਟਰੀ ਅਨੁਸੂਚਿਤ ਜਨਜਾਤੀ ਕਮਿਸ਼ਨ ਦੇ ਉਹ ਵੀ ਆ ਰਹੇ ਨੇ, ਉਹਨਾਂ ਨੇ ਰਿਪੋਰਟ ਵੀ ਮੰਗ ਲਈ ਹੈਗੀ ਆ। ਦੇਸ਼ ਭਰ ਦਾ ਐਸਸੀ ਭਾਈਚਾਰਾ ਇਕੱਠਾ ਵੀ ਹੋ ਰਿਹਾ ਹੈਗਾ। ਹੁਣ ਜਿਹੜੀ SIT ਬਣਾਈ ਇਹਦੇ 'ਚ, ਉਹਦੇ 'ਚ ਪੁਸ਼ਪਿੰਦਰ ਕੁਮਾਰ IG, ਹੈੱਡਕੁਆਟਰ ਨੇ, Kamardeep Kaur SSP Chandigarh, Charanjit Singh Virk DSP traffic, KM Priyanka ਇਹ ਐਸਪੀ ਸਿਟੀ ਆ, ਗੁਰਜੋਤ ਕੌਰ ਇਹ ਐਸਪੀ ਹੈਗੀ ਆ ਸਾਊਥ, ਔਰ ਇੱਕ ਜੈਵੀਰ ਸਿੰਘ ਰਾਣਾ ਇਹ ਐਸਐਚਓ ਹੋਊਗਾ 11 ਸੈਕਟਰ ਜਿੱਥੇ ਮੁਕੱਦਮਾ ਦਰਜ। ਇਹ 6 ਜਾਣੇ ਦੀ ਜਿਹੜੀ ਆ ਐਸਆਈਟੀ ਬਣੀ ਆ। ਹੁਣ ਜਿਹੜੇ ਡੀਜੀਪੀ ਅਗਰ ਸ਼ਤਰੂਜੀਤ ਕਪੂਰ ਦੀ ਛੁੱਟੀ ਤੈਅ, ਉਹਦੇ ਤਿੰਨ ਜਿਹੜੇ ਅਧਿਕਾਰੀ ਨੇ ਉਹਦੇ 'ਚ ਕਿਹੜਾ ਕਿਹੜਾ ਨਾਮ ਹੈ? ਇੱਕ ਓਪੀ ਸਿੰਘ, ਇਹ ਵੀ ਡੀਜੀਪੀ ਰੈਂਕ ਦੇ ਅਧਿਕਾਰੀ ਨੇ, ਅਲੋਕ ਮਿੱਤਲ ਇਹ ਵੀ ਡੀਜੀਪੀ ਰੈਂਕ ਦੇ ਅਧਿਕਾਰੀ ਨੇ, ਤੇ ਅਰਸ਼ਿੰਦਰ ਸਿੰਘ ਚਾਵਲਾ ਇਹ ਵੀ ਡੀਜੀਪੀ ਰੈਂਕ ਨੇ। ਇਹ ਤਿੰਨਾਂ ਚੋਂ ਕਿਸੇ ਨੂੰ ਇੱਕ ਨੂੰ ਜਿਹੜਾ ਵਾ ਉਹ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਆ। ਔਰ ਦੂਜਾ ਕਿ ਉੱਧਰ ਜਿਹੜਾ ਰੋਹਤਕ ਦਾ ਐਸਪੀ ਹੈ ਨਰਿੰਦਰ ਬਜਰਾਨੀਆ, ਉਹ ਸਸਪੈਂਡ ਹੋ ਸਕਦੇ ਨੇ ਜਾਂ ਉਹਨਾਂ ਨੂੰ ਕੁਛ ਉਹਨਾਂ ਦੇ ਖਿਲਾਫ ਕਾਰਵਾਈ ਹੋ ਸਕਦੀ। ਹੁਣ ਹਰਿਆਣਾ ਸਰਕਾਰ ਨੇ ਇਸ ਪੂਰੇ ਮਾਮਲੇ ਨੂੰ ਹੈਂਡਲ ਕਰਨ ਵਾਸਤੇ ਜਿਹੜੇ ਉੱਥੋਂ ਦੇ ਪੇਂਡੂ ਵਿਕਾਸ ਮੰਤਰੀ ਆ ਕ੍ਰਿਸ਼ਨ ਲਾਲ ਪੰਵਾਰ, ਉਹਦੀ ਡਿਊਟੀ ਲਗਾਈ ਆ। ਉਹਨਾਂ ਨੇ ਦੋ ਵਾਰਾਂ ਆਈਜੀ ਦੀ ਪਤਨੀ ਅਮਨੀਤ ਖੁਦ, ਉਹ ਸੈਕਟਰੀ ਰੈਂਕ ਦੇ ਅਧਿਕਾਰੀ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਉਹਨਾਂ ਦੀ ਇੱਕੋ ਮੰਗ ਹੈ, ਇੱਕ ਤੇ ਡੀਜੀਪੀ ਨੂੰ ਹਟਾਇਆ ਜਾਵੇ, ਉਹਦਾ ਐਫਆਈਆਰ ਦੇ ਵਿੱਚ ਨਾਮ ਦਰਜ ਕੀਤਾ ਜਾਵੇ, ਤੇ ਐਸਐਸਪੀ ਜਿਹੜਾ ਐਸਪੀ ਰੋਹਤਕ ਆ ਉਹਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਜਾਵੇ। ਹੁਣ ਜਿਹੜੇ ਅਫਸਰਾਂ ਦੇ ਖਿਲਾਫ ਦਰਜ ਆ ਮਾਮਲਾ, ਅਨੁਰਾਗ ਰਸਤੋਗੀ ਜਿਹੜਾ ਹਰਿਆਣੇ ਦੇ ਮੁੱਖ ਸਕੱਤਰ ਨੇ, ਸ਼ਤਰੂਜੀਤ ਕਪੂਰ ਜੋ ਹਰਿਆਣੇ ਦੇ ਡੀਜੀਪੀ ਨੇ, TVSN ਪ੍ਰਸਾਦ ਉਹ 1988 ਬੈਚ ਦੇ IAS ਆ, ਰਜੀਵ ਅਰੋੜਾ ਸਾਬਕਾ ਮੁੱਖ ਸਕੱਤਰ ਨੇ, ਮਨੋਜ ਜਾਦਵ ਸਾਬਕਾ ਡੀਜੀਪੀ ਨੇ, PK Agarwal ਸਾਬਕਾ ਡੀਜੀਪੀ ਨੇ, ਸੰਦੀਪ ਖਰਵਾਰ ਇਹ ਆਈਜੀ ਨੇ, ਅਮਿਤਾਭ ਢਿੱਲੋਂ ਇਹ ਵੀ ਏਡੀਜੀਪੀ ਨੇ, ਸੰਜੇ ਕੁਮਾਰ ਇਹ ਵੀ 1997 ਬੈਚ ਦੇ ਏਡੀਜੀਪੀ ਨੇ, ਕਲਾ ਰਾਮਚੰਦਰਨ ਇਹ 1994 ਬੈਚ ਦੀ ਆਈਪੀਐਸ ਆਫੀਸਰ, ਇਹਦੇ ਖਿਲਾਫ ਆ, ਮਾਟਾ ਰਵੀ ਕਿਰਨ ਇਹ ਏਡੀਜੀਪੀ ਕਰਨਾਲ ਰੇਂਜ ਆ, ਸੁਭਾਸ਼ ਕਵਿਰਾਜ ਇਹ 1999 ਬੈਚ ਦੇ ਪੰਚਕੂਲਾ ਪੁਲਿਸ ਕਮਿਸ਼ਨਰ ਨੇ, ਪੰਕਜ ਨੇ ਜੈਨ ਇਹ 2007 ਬੈਚ ਦੇ ਨੇ ਆਈਪੀਐਸ ਆਫੀਸਰ, ਕੁਲਵਿੰਦਰ ਸਿੰਘ ਆਈਜੀ ਮਧੂਬਨ ਤੇ ਨਰਿੰਦਰ ਬਜਰਾਨੀਆ ਐਸਪੀ, ਇਹਨਾਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਦਰਜ ਆ ਜਿਹੜੀਆਂ ਵੱਖ-ਵੱਖ ਧਾਰਾਵਾਂ ਦੇ ਖਿਲਾਫ। ਹੁਣ ਦੇਖਦੇ ਕਿ ਇੱਕ ਐਡੇ ਵੱਡੇ ਅਫਸਰ ਦੇ ਨਾਲ ਵਧੀਕੀਆਂ ਹੁੰਦੀਆਂ, ਉਹਨੂੰ ਜਲੀਲ ਕਰਦੇ ਰਹੇ ਹੈਗੇ ਨੇ। ਮਸਲਾ ਬਹੁਤ ਹੀ ਜ਼ਿਆਦਾ ਜਿਹੜਾ ਵਾ ਉਹ ਗੰਭੀਰ ਹੈ। ਹੁਣ ਹਰਿਆਣਾ ਸਰਕਾਰ ਨੇ ਦੇਖਣਾ ਹੈਗਾ ਕਿ ਉਹ ਮਸਲੇ ਨੂੰ ਕਿਵੇਂ ਸੈਟਲ ਕਰਦੇ, ਕਿ ਪੀੜਤ ਨੂੰ ਇਨਸਾਫ ਪਰਿਵਾਰ ਨੂੰ ਮਿਲੂਗਾ ਤੇ ਜਿਹੜੇ ਦੋਸ਼ੀ ਅਫਸਰ ਹੋਣਗੇ, ਉਹ ਚਾਹੇ ਕੋਈ ਐਸਪੀ ਹੈ, ਚਾਹੇ ਡੀਜੀਪੀ ਜਾਂ ਕੋਈ ਚੀਫ ਸੈਕਟਰੀ ਰਿਟਾਇਰ ਹੋਇਆ ਜਾਂ ਸਿਟਿੰਗ ਚੀਫ ਸੈਕਟਰੀ ਹੈ, ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ।
ਪਰ ਇਹ ਵੀ ਤੁਸੀਂ ਗੱਲ ਅਖੀਰ ਦੇ ਵਿੱਚ ਗੱਲ ਕਰਦੇ ਆ ਕਿ ਇੰਨੇ ਡੀਜੀਪੀ ਦੇ ਖਿਲਾਫ ਮੁਕੱਦਮਾ ਦਰਜ ਹੋ ਜਾਣਾ ਜਾਂ ਹੋਰ ਜਿਹੜੇ ਅਫਸਰ ਉਹਨਾਂ ਦੇ ਖਿਲਾਫ ਵੀ ਜਿਹੜਾ ਮੁਕੱਦਮਾ ਦਰਜ ਹੋ ਜਾਣਾ, ਇਹ ਪਹਿਲਾਂ ਤਾਂ ਕਦੀ ਆਮ ਤੌਰ ਤੇ ਦੇਖਿਆ ਨਹੀਂ ਗਿਆ ਹੈਗਾ, ਐਡੇ ਵੱਡੇ ਅਫਸਰ ਦੇ ਖਿਲਾਫ ਮੁਕੱਦਮਾ ਦਰਜ ਹੋ ਜਾਵੇ।
ਪੰਜਾਬ ਦੇ ਵਿੱਚ ਹੋਏ ਨੇ, ਪਰ ਇੱਦਾਂ ਦਾ ਵੱਖਰੇ ਕੇਸ ਨੇ ਭ੍ਰਿਸ਼ਟਾਚਾਰ ਦੇ। ਇੰਡੀਆ ਦੇ ਵਿੱਚ ਭ੍ਰਿਸ਼ਟਾਚਾਰ ਦੇ ਕੇਸ 'ਚ ਜਾਂ ਹਟਾਏ ਗਏ ਜਾਂ ਡਿਸਮਿਸ ਹੋਏ ਨੇ।
ਹਾਂ, ਪਰ ਆ ਇੱਕ ਉਹਨਾਂ ਦਾ ਸਬੋਰਡੀਨੇਟ ਹੋਵੇ, ਇੱਕ DGP ਦੇ ਖਿਲਾਫ ਇੱਕ ਉਹਨਾਂ ਦਾ ਹੀ IG ਸ਼ਿਕਾਇਤ ਕਰੇ ਕਿ ਕਿਹੜੇ ਕਿਹੜੇ ਅਫਸਰਾਂ ਨੇ ਜਿਹੜਾ ਜਿਹੜਾ ਉਹਨੂੰ ਜਾਤੀ ਤੌਰ ਤੇ, ਮਾਨਸਿਕ ਤੌਰ ਤੇ ਜੋ ਕੁਝ ਉਹਨੂੰ ਜਲੀਲ ਕੀਤਾ ਹੈਗਾ। ਉਹ ਬੰਦਾ ਇੱਕ ਲੈਵਲ ਹੁੰਦਾ ਨਾ ਵੀ ਤੁਸੀਂ ਕਿੰਨਾ ਬੰਦੇ ਨੂੰ ਦਬਾਇਆ ਹੋਊਗਾ ਨਾ, ਤੇ ਠੀਕ ਉਹ ਫਿਰ ਹੁਣ ਜਿਨ੍ਹਾਂ ਨੇ ਵੀ ਗਲਤ ਕੀਤਾ ਉਹਨਾਂ ਨੂੰ ਤੇ ਕਾਨੂੰਨ ਮੁਤਾਬਕ ਤੇ ਸਜ਼ਾ ਮਿਲਣੀ ਚਾਹੀਦੀ ਹੈ। ਪਰ ਉਹ ਕਦਮ ਕਿਉਂ ਚੁੱਕਿਆ ਗਿਆ ਨਾ? ਉਕਸਾਇਆ ਗਿਆ ਹੋਊਗਾ ਨਾ ਉਹਨੂੰ, ਪ੍ਰਵੋਕ ਕੀਤਾ ਹੋਊਗਾ ਨਾ, ਇੰਨਾ ਜਲੀਲ ਕਰ ਦਿੱਤਾ ਹੋਊਗਾ ਨਾ, ਜਿਹੜਾ ਬੰਦਾ ਸਹਾਰ ਨਹੀਂ ਸਕਿਆ ਹੈਗਾ ਨਾ। ਨਹੀਂ ਤੇ ਇੱਕ IG rank ਹੈ, ਇੰਨਾ ਸੀਨੀਅਰ 2001 ਬੈਚ ਦਾ ਹੈਗਾ ਜੀ, ਕਿ ਉਹਦੀ ਘੱਟੋ ਘੱਟ 8 ਸਾਲ ਹਜੇ ਸਰਵਿਸ ਪਈ ਹੈਗੀ ਸੀ ਨਾ। ਇਸ ਕਰਕੇ ਜਿਨ੍ਹਾਂ ਨੇ ਵੀ ਮਾੜਾ ਕੀਤਾ ਹੈਗਾ, ਕਾਨੂੰਨ ਮੁਤਾਬਕ ਹਰਿਆਣਾ ਸਰਕਾਰ ਨੂੰ ਇਸ ਮਸਲੇ ਦੇ ਵਿੱਚ ਜਿਹੜੀ ਆ ਨਿਰਪੱਖ ਤੌਰ ਤੇ ਜਿਹੜੀ ਜਾਂਚ ਕਰਵਾ ਕੇ ਜਿਹੜੀ ਆ ਉਹ ਕਾਰਵਾਈ ਕਰਾਉਣੀ ਚਾਹੀਦੀ। ਇੱਕ ਤੇ ਇਹ ਕੇਸ ਹੋ ਗਿਆ SIT Chandigarh police ਨੇ ਬੰਦੀ, ਕਿਉਂਕਿ ਚੰਡੀਗੜ੍ਹ ਦੇ ਵਿੱਚ ਇੱਕ ਵਾਪਰੀ ਘਟਨਾ। ਇੱਕ ਹਰਿਆਣਾ ਸਰਕਾਰ ਨੂੰ ਵੀ ਤੇ ਚਾਹੀਦੀ ਹੈਗੀ ਨਾ ਵੀ ਉਹ ਵੀ ਇੱਕ ਨਿਰਪੱਖ ਤੌਰ ਤੇ ਜਿਹੜਾ ਵਾ ਉਹ ਮਾਮਲੇ ਦੀ ਜਾਂਚ ਕਰੇ, ਪਤਾ ਲੱਗੇ ਨਾ ਕਿਹੜੇ ਦੋਸ਼ੀ ਨੇ, ਔਰ ਲਾਜ਼ਮੀ ਤੌਰ ਤੇ ਪੀੜਤ ਅਫਸਰ ਜਿਹੜੇ ਉਹਨਾਂ ਤੇ ਪਰਿਵਾਰ ਨੂੰ ਇਨਸਾਫ ਤੇ ਮਿਲਣਾ ਚਾਹੀਦਾ ਹੈਗਾ।